ਜਿਹੜੇ ਪੈਸੇ ਉਹਨਾਂ ਦੇ ਘਰੋਂ ਫੜੇ ਗਏ ਆ, ਅੱਜ ਚੰਨੀ ਸਾਹਿਬ ਜ਼ਮਾਨਤ ਤੇ ਚੱਲ ਰਹੇ ਆ, ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਉਣ ਵਾਲੇ ਸਮੇਂ 'ਚ ਵੱਡੀਆਂ ਕਾਰਵਾਈਆਂ ਜਿਹੜੀਆਂ ਹੋਣਗੀਆਂ।
ਕਿਹੜੀ ਜ਼ਮਾਨਤ ਤੇ ਹੈ? ਕਿਹੜੇ ਬੰਦੇ, ਕਿਹੜਾ ਕੇਸ ਮੇਰੇ ਪਰ? ਕੋਈ ਐਫ ਆਈ ਆਰ ਹੈ ਮੇਰੇ ਪਰ? ਜ਼ਮਾਨਤ ਤਾਂ ਹੋਏਗੀ।
ਚੰਨੀ ਜੀ ਦਾ ਜਿਹੜਾ ਸਟੈਂਡ ਹੈ, ਚੰਨੀ ਜੀ ਨੂੰ ਮੁੱਖ ਮੰਤਰੀ ਇਸ ਕਰਕੇ ਬਣਾਇਆ ਗਿਆ ਸੀ ਕਿ ਪੰਜਾਬ ਦੇ ਲੋਕਾਂ ਦਾ ਕੰਮ ਕਰੇ। ਔਰ ਅੱਜ ਚੰਨੀ ਜੀ ਦਾ ਸਟੈਂਡ ਤੁਸੀਂ ਵੇਖ ਲਓ ਕਿ ਇੱਥੇ ਨਾ ਉਹਨਾਂ ਨੇ ਮੁੱਖ ਮੰਤਰੀ ਰਹਿੰਦਿਆਂ ਕੋਈ ਸ਼ਡਿਊਲ ਕਾਸਟਾਂ ਦੇ ਲਈ ਕੰਮ ਕੀਤਾ, ਨਾ ਉਹਨਾਂ ਨੇ ਵਪਾਰੀਆਂ ਦੇ ਲਈ ਕੋਈ ਕੰਮ ਕੀਤਾ, ਨਾ ਸ਼ਹਿਰੀਆਂ ਦੇ ਲਈ, ਨਾ ਕਿਸਾਨੀਆਂ ਦੇ ਕਿਸਾਨਾਂ ਦੇ ਲਈ। ਸੋ ਸਟੈਂਡ ਹੈ ਜਿਹੜਾ ਉਹਨਾਂ ਦਾ ਕਲੀਅਰ ਏਜੰਡਾ, ਉਹਨਾਂ ਦਾ ਸਟੈਂਡ ਇਹ ਸੀਗਾ ਕਿ ਰਿਸ਼ਵਤ ਖਾਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਜਿਹੜੇ ਪੈਸੇ ਉਹਨਾਂ ਦੇ ਘਰੋਂ ਫੜੇ ਗਏ ਆ, ਅੱਜ ਚੰਨੀ ਸਾਹਿਬ ਜ਼ਮਾਨਤ ਤੇ ਚੱਲ ਰਹੇ ਆ, ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਉਣ ਵਾਲੇ ਸਮੇਂ 'ਚ ਵੱਡੀਆਂ ਕਾਰਵਾਈਆਂ ਜਿਹੜੀਆਂ ਹੋਣਗੀਆਂ।
का नाम ईडी ने उसमें चार्जशीट में दाखिल किया, उसके बाद उन्होंने कहा कि
ਚਾਰਜ ਸ਼ੀਟ ਕਿਹੜੀ ਚ ਦਾਖਲ ਕੀਆ ਹੈ? ਹੈ ਮੈਂ ਕਿਸੇ ਚਾਰਜ ਸ਼ੀਟ 'ਚ ਮੇਰਾ ਨਾਮ ਨਹੀਂ।
ਚੰਨੀ ਜੀ, ਰਿੰਕੂ ਹੋਰੀ ਕਹਿ ਰਹੇ
ਮੈਨੂੰ ਸਿਰਫ ਇੱਕ ਵਾਰ ਈਡੀ ਨੇ ਬੁਲਾਇਆ ਸੀ, ਉਹ ਸਮਝ ਗਏ ਕਿ ਇਹ ਬੰਦੇ ਸਾਫ਼ ਹੈ। ਦੋ ਸਾਲ ਹੋ ਗਏ, ਮੈਨੂੰ ਫਿਰ ਬੁਲਾਇਆ ਨਹੀਂ। ਬਾਰ-ਬਾਰ ਮੈਨੂੰ ਦੋ ਸਾਲ ਵਿਜੀਲੈਂਸ ਨੇ, ਆਮ ਆਦਮੀ ਪਾਰਟੀ ਨੇ ਤੰਗ ਕੀਤਾ। ਅੱਜ ਤੱਕ ਮੇਰੇ ਖਿਲਾਫ ਕੁਝ ਮਿਲਿਆ ਨਹੀਂ, ਨਾ ਮੇਰੇ ਖਿਲਾਫ ਕੋਈ ਕੇਸ ਹੈ। ਅੱਜ ਦੀ ਤਰੀਕ 'ਚ ਮੈਂ ਬਿਲਕੁਲ ਪਾਕ ਦਾਮਨ ਹੈ, ਮੇਰੇ ਪਰ ਕੋਈ ਕੇਸ ਨਹੀਂ ਹੈ, ਕਿਸੇ ਤਰ੍ਹਾਂ ਦਾ ਮੇਰੇ ਪਰ ਇਲਜ਼ਾਮ ਨਹੀਂ ਹੈ। ਸਿਰਫ ਝੂਠੇ ਇਲਜ਼ਾਮ ਲਾ ਕੇ ਕੁਝ ਨਹੀਂ ਬਣਨਾ।
ਰਿੰਕੂ ਰਿੰਕੂ ਦਾ ਕਹਿਣਾ ਕਿ ਦਸ ਕਰੋੜ ਰੁਪਏ ਤੁਹਾਡੇ ਘਰੋਂ ਮਿਲਿਆ ਜੀ।
ਲੇਕਿਨ ਮੈਂ ਪੁੱਛਣਾ ਚਾਹੁੰਦਾ ਰਿੰਕੂ ਨੂੰ, ਮੈਂ ਮੇਰੇ ਘਰ ਤੋਂ ਨਹੀਂ ਮਿਲਿਆ। ਰਿੰਕੂ ਰਿੰਕੂ ਨੂੰ ਇਹ ਪੁੱਛੋ, ਕੱਲ ਜਿਹੜੇ ਬੰਦੇ ਨਸ਼ੇ ਵਿੱਚ ਫੜੇ ਗਏ ਆ ਉਹ ਕਿਹਦੇ ਆ? ਤੇਰੇ ਤੇ ਉਂਗਰਾਲ ਦੇ ਆ। ਤੁਸੀਂ ਆਮ ਆਦਮੀ ਦੇ ਵਿੱਚ ਰਹਿ ਕੇ ਦੋ ਸਾਲ ਮੌਜਾਂ ਕਰੀਆਂ, ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਬਰਬਾਦ ਕਰਿਆ, ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਿਆ, ਇੱਥੇ ਦੜਾ ਸੱਟਾ ਚਲਾਇਆ, ਇੱਥੇ ਲਾਟਰੀ ਚਲਾਈ। ਉਹ ਤੁਹਾਡਾ ਮੈਂ ਇੱਥੇ ਚੱਲਣ ਨਹੀਂ ਦਊਂਗਾ।
ਕਹਿੰਦੇ ਕਿ ਸਬੂਤ।
ਅੱਛਾ, ਰਿੰਕੂ ਜੀ ਕਹਿ ਰਹੇ ਨੇ ਕਿ ਬਈ ਅ, ਜੇਕਰ ਸਾਡੇ ਘਰ ਦੇ ਵਿੱਚ ਜਾਂ ਫਿਰ ਸਾਡੇ ਅ, ਅਸੀਂ ਚਲਾ ਰਹੇ ਹੈਗੇ ਆ ਤਾਂ ਚੰਨੀ ਜੀ ਨੂੰ ਕਹੋ ਕਿ ਬਈ ਅ, ਕੋਈ ਸਾਡੇ ਉੱਤੇ ਕੇਸ ਕਿਉਂ ਨਹੀਂ ਹੋਇਆ। ਉਹ ਕਹਿੰਦੇ ਨੇ ਕਿ ਬਈ ਰਿੰ- ਚੰਨੀ ਜੀ ਨੂੰ ਫੋਬੀਆ ਹੋਇਆ, ਰਿੰਕੂ ਫੋਬੀਆ ਹੋਇਆ।
ਏਦਾਂ ਦੱਸੋ, ਮੈਂ ਮੈਨੇ ਨੇ ਫੋਬੀਆ ਨਹੀਂ ਹੋਇਆ ਵਾ। ਬਲੈਂਕਟ ਬੇਲ ਕੌਣ ਲੈਣ ਗਿਆ? ਉਧਰ ਤਸਕਰ ਚੱਕਿਆ, ਉਧਰ ਅੰਗੁਰਾਲ ਹਾਈ ਕੋਰਟ 'ਚ ਪਹੁੰਚ ਗਿਆ ਬਲੈਂਕਟ ਬੇਲ ਲੈਣ। ਕਿਆ ਡਰ ਹੈ ਤੈਨੂੰ? ਮੈਂ ਤਾਂ ਅੱਜ ਤੱਕ ਕਦੇ ਬਲੈਂਕਟ ਬੇਲ ਨਹੀਂ ਲਈ। ਮੈਨੂੰ ਈਡੀਆਂ ਨੇ ਵੀ ਬੁਲਾਇਆ, ਮੈਨੂੰ ਬੜਾ ਤੰਗ ਕਰਿਆ ਦੋਨਾਂ ਸਰਕਾਰਾਂ ਨੇ। ਬਲੈਂਕਟ ਬੇਲ ਵਾਸਤੇ ਜਾਣ ਦਾ ਮਤਲਬ ਹੈ ਚੋਰ ਹੈ ਇੱਕ ਨੰਬਰ ਦੇ।
ਰਿੰਕੂ ਜੀ ਕਹਿੰਦੇ ਤੁਸੀਂ ਜ਼ਮਾਨਤ ਚੰਨੀ ਜੀ, ਚੰਨੀ ਜੀ ਜ਼ਮਾਨਤ ਤੇ ਹੈਗੇ, ਰਿੰਕੂ ਦਾ ਕਹਿਣਾ ਹੈਗਾ ਜੀ।
ਤੁਸੀਂ ਵੀ ਜ਼ਮਾਨਤ ਤੇ ਤੁਸੀਂ ਖੁਦ ਜ਼ਮਾਨਤ ਤੇ ਇਸ ਵੇਲੇ ਹੈਗੇ ਹੋ।
ਹਾਂਜੀ, ਕਿਹੜੀ ਜ਼ਮਾਨਤ ਤੇ ਹੈ?
ਰਿੰਕੂ ਕਹਿੰਦਾ ਤੁਸੀਂ ਖੁਦ ਜ਼ਮਾਨਤ ਤੇ ਹੈਗੇ।
ਕਿਹੜੇ ਬੰਦੇ, ਕਿਹੜਾ ਕੇਸ ਮੇਰੇ ਪਰ? ਕੋਈ ਐਫ ਆਈ ਆਰ ਹੈ ਮੇਰੇ ਪਰ? ਜ਼ਮਾਨਤ ਤਾਂ ਹੋਏਗੀ।
ਅੱਛਾ ਜੀ, ਚੰਨੀ ਜੀ, ਅ, ਪਰਸੋਂ ਜਿਹੜਾ ਹੋਇਆ ਸੀ ਆਂਗਨਵਾੜੀ ਕੇਂਦਰ ਦੇ ਵਿੱਚ ਬੱਚੇ ਜਿਹੜੇ ਬਿਮਾਰ ਪਏ ਸੀਗੇ, ਕਿਉਂਕਿ ਛੇ ਮਹੀਨੇ ਐਕਸਪਾਇਰੀ ਜਿਹੜੀ।